ਸ਼੍ਰੋਮਣੀ ਅਕਾਲੀ ਦਲ ਵਿੱਚ ਆਪਸੀ ਖਿੱਚੋਤਾਣ ਨੂੰ ਲੈ ਕੇ ਵਰਕਰਾਂ ਵਿੱਚ ਮਾਯੂਸੀ ਛਾਈ ਹੋਈ ਹੈ, ਜਿਸ ਨੂੰ ਲੈ ਕੇ ਵੱਖ-ਵੱਖ ਹਲਕਿਆਂ ਤੇ ਵੱਖ-ਵੱਖ ਜ਼ਿਲ੍ਹਿਆਂ ਦੇ ਅਕਾਲੀ ਦਲ ਦੇ ਆਗੂ ਤੇ ਵਰਕਰ ਆਪਣੇ ਆਪ ਨੂੰ ਇੱਕ ਧੜੇ ਵੱਲ ਪ੍ਰੈਸ ਕਾਨਫਰੰਸ ਕਰਕੇ ਦੱਸ ਰਹੇ ਹਨ। ਇਸ ਤਰ੍ਹਾਂ ਹਲਕਾ ਤਲਵੰਡੀ ਸਾਬੋ ਦੇ ਵਿੱਚ ਅਕਾਲੀ ਦਲ ਦੇ ਵਰਕਰਾਂ ਤੇ ਆਗੂਆਂ ਦੀ ਮੀਟਿੰਗ ਹਲਕਾ ਇੰਚਾਰਜ ਰਵੀਪ੍ਰੀਤ ਸਿੰਘ ਸਿੱਧੂ ਦੀ ਅਗਵਾਈ ਵਿੱਚ ਹੋਈ ਤੇ ਇਸ ਮੌਕੇ ਕੀ ਕੀ ਫੈਸਲੇ ਕੀਤੇ ਗਏ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਹਾਂਜੀ ਸਰ, ਅੱਜ ਕੀ ਮਕਸਦ ਹੈ ਅਕਾਲੀ ਦਲ ਦੀ ਯੂਨਿਟੀ ਦਾ?
ਦੇਖੋ, ਅੱਜ ਅਸੀਂ ਇਕੱਤਰ ਹੋਏ ਆਂਗੇ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੇ ਨਾਲ ਇਕਜੁੱਟਤਾ ਦਿਖਾਉਣ ਵਾਸਤੇ। ਕੱਲਾ ਜ਼ਿਲ੍ਹਾ ਪ੍ਰਧਾਨ ਤੇ ਹਲਕਾ ਇੰਚਾਰਜ ਹੀ ਨਹੀਂ, ਸਮੁੱਚਾ ਅਕਾਲੀ ਦਲ ਵਰਕਰ ਸਾਹਿਬਾਨ ਅੱਜ ਤਲਵੰਡੀ ਸਾਬੋ ਦੇ 6 ਦੇ 6 ਸਰਕਲ ਪ੍ਰਧਾਨ ਸਾਹਿਬਾਨ ਇੱਥੇ ਬੈਠੇ ਨੇਗੇ, ਚੇਅਰਮੈਨ ਸਾਹਿਬ ਕੋਟ ਬਖਤੂ ਸਾਹਿਬ ਬੈਠੇ ਨੇਗੇ, ਬਾਕੀ ਜਿੰਨੇ ਵੀ ਪੁਰਾਣੇ ਅਕਾਲੀ ਦਲ ਦੇ ਵਰਕਰ ਸਾਹਿਬਾਨ ਨੇਗੇ, ਸਾਰੇ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਪਿੱਠ ਤੇ ਖੜੇ ਹੈਗੇ। ਤੇ ਬਾਕੀਆਂ ਨੂੰ, ਜਿੰਨੇ ਬਾਗੀ ਸੁਰਾਂ ਵਾਲੇ ਅਕਾਲੀ ਦਲ ਦੇ ਵਿੱਚੋਂ ਨਿਕਲ ਕੇ ਲੀਡਰ ਸਾਹਿਬਾਨ ਬਾਹਰ ਗਏ ਨੇਗੇ, ਜਾਂ ਜਿਹੜੇ ਨਵਾਂ ਅਕਾਲੀ ਦਲ ਬਣਾਉਣ ਦੀ ਸੋਚ ਰਹੇ ਨੇ, ਜਾਂ ਜਿਹੜੇ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਅਸਤੀਫੇ ਦੀ ਗੱਲ ਕਰਦੇ ਨੇ, ਉਹਨਾਂ ਨੂੰ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਵੀ ਕੌਮ ਨੂੰ ਤੇ ਪੰਜਾਬ ਨੂੰ, ਇਹ ਗੱਲ ਇਕੱਲੀ ਅਕਾਲੀ ਦਲ ਦੀ ਨਹੀਂ ਹੈ, ਇਹ ਕੌਮ ਦੀ ਗੱਲ ਹੈ ਤੇ ਪੰਜਾਬ ਦੀ ਗੱਲ ਹੈ। ਪੰਜਾਬ ਨੂੰ ਤੇ ਕੌਮ ਨੂੰ ਆਪਾਂ ਕਮਜ਼ੋਰ ਨਾ ਕਰੀਏ। ਤੇ ਜਿੱਥੇ ਤੱਕ ਗੱਲ ਏਜੰਸੀਆਂ ਦੀ ਤੇ ਸੈਂਟਰ ਸਰਕਾਰ ਦੀ, ਬੀਜੇਪੀ ਦੀ ਹੈਗੀ, ਉਹ ਕੱਲ ਚੰਨੀ ਸਾਹਿਬ ਨੇ ਬੜਾ ਇੱਕ ਵਧੀਆ ਬਿਆਨ ਦਿੱਤਾ ਜਲੰਧਰ ਵਿੱਚ, ਜਦੋਂ ਉਹਨਾਂ ਨੇ ਕਿਹਾ ਕਿ ਜਿਹੜੇ ਬਾਗੀ ਅਕਾਲੀ ਦਲ ਵਾਲੇ ਲੀਡਰ ਇੱਥੇ ਜਲੰਧਰ ਵਿੱਚ ਇਕੱਠੇ ਹੋ ਕੇ ਮੀਟਿੰਗਾਂ ਕਰ ਰਹੇ ਨੇਗੇ, ਉਹਨਾਂ ਦੇ ਕਿਤੇ ਨਾ ਕਿਤੇ ਪਜਾਮਿਆਂ ਦੇ ਥੱਲੇ ਜਿਹੜੀਆਂ ਖਾਕੀ ਨਿੱਕਰਾਂ ਨੇਗੀਆਂ, ਉਹ ਝਲਕਦੀਆਂ ਨੇ, ਨਜ਼ਰ ਆ ਰਹੀਆਂ ਨੇਗੀਆਂ। ਸੋ ਇਹ ਆਪਣੇ ਆਪ ਵਿੱਚ ਮੈਂ ਸਮਝਦਾਗਾ ਇੱਕ ਬਹੁਤ ਵੱਡੇ ਲੀਡਰ ਤੋਂ ਇੱਕ ਬਹੁਤ ਵੱਡਾ ਬਿਆਨ ਹੈਗਾ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੇ ਹੱਕ ਦੇ ਵਿੱਚ। ਤੇ ਮੈਂ ਤਾਂ ਬੀਜੇਪੀ ਨੂੰ ਵੀ ਕਹੂੰਗਾ, ਜਦੋਂ ਦੇਖੋ ਮੈਂ 2 ਸਾਲ ਬੀਜੇਪੀ ਦੇ ਵਿੱਚ ਲਾ ਕੇ ਆਇਆਂਗਾ, ਜਦੋਂ ਵੀ ਕੋਈ ਉੱਥੇ ਗੱਲ ਚੱਲਦੀ ਸੀਗੀ ਪੰਜਾਬ ਬਾਰੇ, ਹਮੇਸ਼ਾ ਅਕਾਲੀ ਦਲ ਨੂੰ ਤੋੜਨ ਦੀ ਗੱਲ ਚੱਲਦੀ ਸੀਗੀ, ਕਿਉਂਕਿ ਜੇ ਅਕਾਲੀ ਦਲ ਟੁੱਟੂਗਾ ਫੇਰ ਹੀ ਬੀਜੇਪੀ ਨੂੰ ਕੋਈ ਸਿਆਸੀ ਜ਼ਮੀਨ ਮਿਲੂਗੀ, ਨਹੀਂ ਬੀਜੇਪੀ ਦਾ ਪੰਜਾਬ ਦੇ ਵਿੱਚ ਨਾ ਅੱਜ ਤੇ ਨਾ ਮੈਂ ਕਹਿਣਾ ਆਉਣ ਵਾਲੇ ਦਹਾਕਿਆਂ ਦੇ ਵਿੱਚ ਕੋਈ ਵੀ ਇੱਥੇ ਅਸਰ ਪੰਜਾਬ ਦੇ ਵਿੱਚ ਬੀਜੇਪੀ ਦਾ ਪੈਣ ਲੱਗਿਆ ਹੈਗਾ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜਸਵਿੰਦਰ ਜੈਲਦਾਰ ਜੀ, ਮੈਂ ਸਰਕਲ ਪ੍ਰਧਾਨ ਤਲਵੰਡੀ ਸਾਬੋ ਦਿਹਾਤੀ।
ਕੀ ਕਹਿਣਾ ਚਾਹੁੰਦੇ ਹੋ, ਅੱਜ ਅਕਾਲੀ ਦਲ ਇਕੱਠਾ ਹੋਇਆ, ਕੀ ਮਕਸਦ ਹੈ?
ਜੋ ਅੱਜ ਦੀ ਇੱਥੇ ਤਲਵੰਡੀ ਸਾਬੋ, ਸਾਡੇ ਹਲਕਾ ਤਲਵੰਡੀ ਸਾਬੋ ਦੇ ਇੰਚਾਰਜ ਸਰਦਾਰ ਰਵੀਪ੍ਰੀਤ ਸਿੰਘ ਸਿੱਧੂ ਜੀ ਨੇ ਮੀਟਿੰਗ ਬੁਲਾਈ ਹੈ ਜੀ, ਜਿਹਦੇ ਵਿੱਚ ਅਸੀਂ ਤਕਰੀਬਨ ਸਾਰੇ ਸਰਕਲ ਪ੍ਰਧਾਨ, ਸਾਡੇ ਜ਼ਿਲ੍ਹਾ ਡੈਲੀਗੇਟ, ਚੇਅਰਮੈਨ ਸਾਹਿਬ, ਸਮੁੱਚੀ ਤਲਵੰਡੀ ਸਾਬੋ ਦੀ ਕੋਰ ਕਮੇਟੀ ਅਕਾਲੀ ਦਲ ਦੀ ਇਕੱਠੀ ਹੋਈ ਹੈ। ਸੋ ਸਾਰਿਆਂ ਨੇ ਇਹੀ ਵਿਸ਼ਵਾਸ ਪ੍ਰਗਟ ਕੀਤਾ ਕਿ ਅਸੀਂ ਸ਼੍ਰੋਮਣੀ ਅਕਾਲੀ ਦਲ ਨਾਲ ਸੀਗੇ ਤੇ ਸ਼੍ਰੋਮਣੀ ਅਕਾਲੀ ਦਲ ਨਾਲ ਹੀ ਖੜੇ ਹਾਂ। ਸਰਦਾਰ ਸੁਖਬੀਰ ਸਿੰਘ ਬਾਦਲ ਦੀ ਜਿਹੜੀ ਪ੍ਰਧਾਨਗੀ ਹੈ, ਉਹਦੀ ਛਤਰ ਛਾਇਆ ਹੇਠ ਅਸੀਂ ਤਲਵੰਡੀ ਸਾਬੋ ਹਲਕੇ ਦੇ ਵਿੱਚ ਪੂਰਨ ਤੌਰ ਤੇ ਕੰਮ ਕਰਦੇ ਹਾਂ ਤੇ ਕਰਦੇ ਰਹਾਂਗੇ।
ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਹਰਮੋਹਿੰਦਰ ਸਿੰਘ ਸਿੱਧੂ, ਤਲਵੰਡੀ ਸਾਬੋ ਤੋਂ ਜੀ।
ਕੀ ਕਹਿਣਾ ਚਾਹੁੰਦੇ ਹੋ, ਅੱਜ ਅਕਾਲੀ ਦਲ ਇਕੱਠੇ, ਕੀ ਤੁਸੀਂ ਇੱਕ ਮੁੱਠ ਹੋ? ਕੀ ਕਹਿਣਾ?
ਅਸੀਂ ਬਿਲਕੁਲ ਸਾਰੇ ਇੱਕ ਮੁੱਠ ਹੈਗੇ। ਪ੍ਰਧਾਨ ਜੀ ਸਾਹਿਬ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਨੂੰ ਅਸੀਂ ਕਬੂਲਦੇ ਹੈਗੇ, ਕਿਉਂਕਿ ਉਹਨਾਂ ਨੇ ਹੀ ਇਸ ਕੌਮ ਨੂੰ ਇਕੱਠਾ ਕਰਨ ਦਾ ਬਹੁਤ ਵੱਡਾ ਯਤਨ ਕੀਤਾ ਸੀਗਾ। ਹੁਣ ਵੀ ਉਹਨਾਂ ਦੀ ਪ੍ਰਧਾਨਗੀ ਥੱਲੇ ਸਾਰਾ ਇਹ ਅਕਾਲੀ ਦਲ ਦੁਬਾਰਾ ਇਕੱਠਾ ਹੋ ਸਕਦਾ ਹੈ।
ਤੁਹਾਡਾ?
ਮੇਰਾ ਨਾਮ ਬਲਵਿੰਦਰ ਸਿੰਘ, ਸਾਬਕਾ ਸਰਪੰਚ ਹੈ, ਸਰਕਲ ਪ੍ਰਧਾਨ ਪੱਕਾ ਕਲਾਂ। ਅਸੀਂ ਇਕੱਠੇ ਹੋਏ ਸੀ ਸੁਖਬੀਰ ਸਿੰਘ ਸਰਦਾਰ ਬਾਦਲ ਸਾਹਿਬ ਦੀ ਪ੍ਰਧਾਨਗੀ ਹੇਠ ਜੋ ਚੱਲ ਰਿਹਾ ਸਿਸਟਮ ਵੀ ਬਹੁਤ ਵਧੀਆ ਜੀ। ਉਹਨਾਂ ਨੇ ਪਹਿਲਾਂ ਤਾਂ ਅਸੀਂ ਇਲੈਕਸ਼ਨ ਲੜ ਕੇ ਹਟੇ, ਇੱਕ ਮੁੱਠ ਹੋ ਕੇ ਸਾਰਾ ਇਲੈਕਸ਼ਨ ਲੜਿਆ ਉਹਨਾਂ ਦੀ ਛਤਰ ਛਾਇਆ ਹੇਠ। ਫਿਰ ਬਾਕੀ ਵਧੀਆ ਰਿਜ਼ਲਟ ਹੈ ਜੀ, ਕੋਈ ਦਿੱਕਤ ਨਹੀਂ ਜੀ। ਸਾਡੇ ਹਲਕੇ 'ਚ ਬਹੁਤ ਵਧੀਆ ਸਿਸਟਮ ਹੈ ਜੀ ਤੇ ਚਾਹੁੰਦੇ ਆ ਪ੍ਰਧਾਨ ਸਾਹਿਬ ਦੀ ਹੇਠ ਹੀ ਆਪਾਂ ਛਤਰ ਛਾਇਆ ਥੱਲੇ ਇਕੱਠੇ ਹੋ ਕੇ। ਬਾਕੀ ਅਸੀਂ ਜਿਹੜੇ ਲੀਡਰ ਤੋਂ ਆਸੇ ਪਾਸੇ ਫਿਰ ਰਹੇ ਆ, ਅਸੀਂ ਬੇਨਤੀ ਕਰ ਸਕਦੇ ਹਾਂ ਜੀ ਉਹਨਾਂ ਨੂੰ ਵੀ ਕੌਮ ਦੀ ਖਾਤਰ ਆਪਾਂ ਨੂੰ ਇੱਕ ਮੁੱਠ ਹੋਣ ਦੀ ਜ਼ਰੂਰਤ ਹੈ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਹਰਭਗਤ ਸਿੰਘ, ਸਰਕਲ ਪ੍ਰਧਾਨ ਰਾਮਾ ਦਿਹਾਤੀ, ਸ਼੍ਰੋਮਣੀ ਅਕਾਲੀ ਦਲ ਬਾਦਲ।
ਕੀ ਕਹਿਣਾ ਚਾਹੁੰਦੇ ਹੋ ਪ੍ਰਧਾਨ ਜੀ, ਤੁਸੀਂ ਸਾਰੇ ਸਰਕਲ ਪ੍ਰਧਾਨ ਇਕੱਠੇ ਹੋਏ ਹੋ, ਕੀ ਏਜੰਡਾ ਪਾਸ?
ਅੱਜ ਸਾਡੀ ਜਿਹੜੀ ਮੇਨ ਲੀਡਰਸ਼ਿਪ ਹੈ ਤਲਵੰਡੀ ਸਾਬੋ ਦੀ ਤੇ ਸਾਡੇ ਹਲਕਾ ਇੰਚਾਰਜ ਰਵੀਪ੍ਰੀਤ ਸਿੰਘ ਜੀ ਸਿੱਧੂ ਸਾਹਿਬ, ਉਹਨਾਂ ਦੇ ਕਹਿਣ ਤੇ ਸਾਰੇ ਅਸੀਂ ਇੱਥੇ ਇਕੱਤਰ ਹੋਏ ਹਾਂ ਤੇ ਅਸੀਂ ਸਾਰੀ ਜਿਹੜੀ ਲੀਡਰਸ਼ਿਪ ਹੈ ਵਿਸ਼ਵਾਸ ਦਿਵਾਉਂਦੇ ਹਾਂ, ਵਿਸ਼ਵਾਸ ਪ੍ਰਗਟ ਕਰਦੇ ਹਾਂ ਕਿ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਉਹ ਨੇਤਾ ਹਨ ਜਿਨ੍ਹਾਂ ਨੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਤੋਂ ਮਿਹਨਤ ਕਰਨੀ ਸਿੱਖੀ, ਉਹਨਾਂ ਦੇ ਕਣ ਕਣ ਦੇ ਉਹਨਾਂ ਦੇ ਆਨੰਦ ਮਾਣਿਆ ਤੇ ਉਹਨਾਂ ਤੋਂ ਸਾਰੀਆਂ ਸ਼੍ਰੋਮਣੀ ਅਕਾਲੀ ਦਲ ਬਾਦਲ ਪ੍ਰਤੀ ਜੋ ਯੋਗਤਾਵਾਂ ਸੀ ਉਹਨਾਂ ਦਾ ਸਿੱਖਿਆ ਲਈ। ਤੇ ਉਸ ਤੋਂ ਬਾਅਦ ਅੱਜ ਚਾਹੇ ਉਹ ਪੰਜਾਬ ਬਚਾਓ ਯਾਤਰਾ ਸੀ, ਉਸ ਦੇ ਵਿੱਚ 3 ਮਹੀਨੇ ਲਗਾਤਾਰ ਅਣਥੱਕ ਮਿਹਨਤ ਕਰਕੇ ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਬਾਦਲ ਦਾ ਬਹੁਤ ਵੱਡਾ ਕੱਦ ਉੱਚਾ ਕੀਤਾ ਤੇ ਅਸੀਂ ਸਾਰੇ ਉਹਨਾਂ ਦੇ ਨਾਲ ਆ ਤੇ ਉਹਨਾਂ ਦੇ ਨਾਲ ਰਲ ਕੇ ਚੱਲਾਂਗੇ।
ਤੇ ਜੋ ਅੱਜ ਦਾ ਘਟਨਾਕ੍ਰਮ ਹੈ, ਬਾਹਰ ਕੁਝ ਸਿਆਸੀ ਲਾਹੇਬੰਦੀ ਕਰਕੇ ਜੋ ਲੀਡਰ ਉਹਨਾਂ ਤੋਂ ਵੱਖ ਹੋ ਰਹੇ ਨੇ, ਵੱਖ ਹੋ ਕੇ ਚੱਲ ਰਹੇ ਨੇ, ਉਹਨਾਂ ਦੀ ਬਹੁਤ ਮਾੜੀ ਗੱਲ ਹੈ, ਕਿਉਂਕਿ ਜਦੋਂ ਵਜ਼ੀਰੀਆਂ ਸੀ ਉਹਨਾਂ ਕੋਲ ਤਾਂ ਉਹਨਾਂ ਨੇ ਬਹੁਤ ਜ਼ਿਆਦਾ ਆਨੰਦ ਮਾਣਿਆ, ਸੁੱਖ ਭੋਗਿਆ। ਅੱਜ ਉਹਨਾਂ ਦੇ ਨਾਲ ਖੜਨ ਦਾ ਹੱਕ ਸੀ। ਸੋ ਸਾਰੀ ਤਲਵੰਡੀ ਸਾਬੋ ਦੀ ਵਰਕਰ ਹੈ, ਜਿਹੜੀ ਵਰਕਰ ਹੈ, ਸ਼੍ਰੋਮਣੀ ਅਕਾਲੀ ਦਲ ਬਾਦਲ ਦੀ ਟੀਮ ਹੈ, ਉਹ ਬਾਈ ਰਵੀਪ੍ਰੀਤ ਜੀ ਦੇ ਨਾਲ ਅਸੀਂ ਇਕਜੁੱਟਤਾ ਦੇ ਤੌਰ ਤੇ ਸੁਖਬੀਰ ਸਿੰਘ ਜੀ ਬਾਦਲ ਦੇ ਨਾਲ ਖੜੇ ਹਾਂ।
ਸੋ ਆਉਣ ਵਾਲੇ ਦਿਨਾਂ ਦੇ ਵਿੱਚ ਦੇਖਣਾ ਹੋਵੇਗਾ ਕਿ ਅਕਾਲੀ ਦਲ ਵਾਲਾ ਊਠ ਕਿਸ ਕਰਵਟ ਬੈਠਦਾ ਹੈ ਤੇ ਕਿਹੜਾ ਅਕਾਲੀ ਦਲ ਕਿੰਨਾ ਹਾਵੀ ਹੁੰਦਾ ਹੈ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਤਲਵੰਡੀ ਸਾਬੋ ਤੋਂ ਲਖਵਿੰਦਰ ਨਥੇਹਾ ਦੀ ਰਿਪੋਰਟ। ਦੇਖਦੇ ਰਹੋ CHARDA PUNJAB KHABARNAMA ਦਾ ਫੇਸਬੁੱਕ ਤੇ YouTube channel.